ਨੂੰ ਡਾਕੂ, ਲਿਖਤੁਮ ਗੁਰਦਿਆਲ ਸਿੰਘ। ਸੋ ਇਹੋ ਜਿਹੇ ਡਾਕੂ ਵੀ ਸਮੇਂ-ਸਮੇਂ ਹੁੰਦੇ ਰਹੇ ਨੇ। ਤੇ ਕਹਾਣੀ ਹੈ ਡਾਕੂ। ਅਸੀਂ ਜੀ ਲੌਢ ਘਰੀਏ ਸਰਦਾਰ ਹੁੰਦੇ ਸੀ ਫੂਲਕਿਆਂ ਰਾਜੇ ਦੇ ਖਾਨਦਾਨ ਵਿੱਚੋਂ, ਪਰ ਸਰਦਾਰੀ ਸਰਦੂਰੀ ਸਾਡੀ ਐਸੀ ਵੈਸੀ ਹੀ ਸੀ। ਅਸੀਂ ਸੀ ਲੌਢ ਘਰੀਏ ਸਰਦਾਰ ਫੂਲਕਿਆਂ ਰਾਜਿਆਂ ਦੇ ਖਾਨਦਾਨ ਚੋਂ, ਫੂਲਕਿਆਂ ਪਟਿਆਲੇ ਵਾਲੇ ਰਾਜੇ ਨੇ। ਸਾਡੇ ਪਿੰਡ ਦੇ ਪੁਰਾਣੇ ਬੁੱਢੇ ਤਾਂ ਅਜੇ ਤਾਈਂ ਵੀ ਆਕੜ ਦੇ ਮਾਰੇ ਕਿਸੇ ਅਫਸਰ ਮੂਹਰੇ ਭੂੰਜੇ ਨਹੀਂ ਬੈਠਦੇ, ਪਰ ਸਾਨੂੰ ਤਾਂ ਜੀ ਇੱਕ ਅਦਾਲਤ ਨੇ ਲੌਢ ਘਰੀਏ ਹੋਣ ਕਰਕੇ 7 ਮਹੀਨਿਆਂ ਦੀ ਕੈਦ ਵਧਾ ਦਿੱਤੀ ਸੀ। ਉਹ ਅਦਾਲਤੀ ਜੀ ਜਾਤ ਦਾ ਅਰਾਈਂ ਸੀ, ਉਹ ਅਦਾਲਤੀ ਜੀ ਜਾਤ ਦਾ ਅਰਾਈਂ ਸੀ ਤੇ ਮੈਂ ਸਰਦਾਰੀ ਦੀ ਆਕੜ ਦੇ ਵਿੱਚ ਉਹਦੇ ਮੂੰਹ ਉੱਤੇ ਹੀ ਉਹਨੂੰ ਬੂੰਡੇ ਖਾਣੀ ਜਾਤ ਕਿਆ ਆਖ ਬੈਠਾ। ਉਹ ਹੁੰਦੇ ਆ ਨਾ ਗਾਜਰਾਂ ਦਾ ਉੱਪਰਲਾ ਪਾਸਾ, ਉਹਨੂੰ ਬੂੰਡਾ ਕਹਿੰਦੇ ਆ। ਉਹ ਅਰਾਈਂ ਸੀਗਾ, ਕਿਉਂਕਿ ਅਰਾਈਂ ਲੋਕ ਨੇ ਜਿਹੜੇ ਉਹ ਬਹੁਤ ਮਿਹਨਤੀ ਹੁੰਦੇ ਨੇ ਤੇ ਸਬਜ਼ੀਆਂ ਆਦਿ ਦਾ ਕਾਰੋਬਾਰ ਕਰਦੇ ਨੇ, ਅਰਾਈਂ ਹੁੰਦੇ ਨੇ ਵੈਸੇ। ਉਹ ਅਦਾਲਤੀ ਜੀ ਅਰਾਈਂ ਸੀਗਾ, ਮੈਂ ਉਸ ਨੂੰ ਆਕੜ ਆਕੜ ਦੇ ਵਿੱਚ, ਸਰਦਾਰੀ ਦੀ ਆਕੜ 'ਚ ਉਸ ਨੂੰ ਬੂੰਡੇ ਖਾਣੀ ਜਾਤ ਆਖ ਬੈਠਾ ਤੇ ਉਸਨੇ ਮੇਰੀ ਸਰਦਾਰੀ ਸਾਰੀ ਘੋਟ ਦਿੱਤੀ ਤੇ ਮੈਨੂੰ 7 ਮਹੀਨਿਆਂ ਦੀ ਕੈਦ ਹੋਰ ਵਧਾ ਦਿੱਤੀ। ਨਾਲੇ ਸਰਦਾਰੀ ਕਾਹਦੀ ਸੀ ਜੀ ਸਾਡੀ? ਸਾਰੀ 40-42 ਕਨਾਲਾਂ ਜ਼ਮੀਨ ਸੀ ਸਾਡੀ, ਉਹ ਵੀ ਸਾਡੇ ਵੱਡੇ ਝੰਡਾ ਸਿਉਂ ਨੇ ਸਾਰੀ ਵਿੱਲੇ ਲਾ ਦਿੱਤੀ ਸੀ। ਮਗਰੋਂ ਤਾਂ ਪੱਲੇ ਨਿਰੀ ਸਰਦਾਰੀ ਹੀ ਰਹਿ ਗਈ ਸੀ। ਦਾਣਿਆਂ ਵਾਲਾ ਤੌੜਾ ਤਾਂ ਚੂਹਿਆਂ ਦੀ ਮੀਂਗਣਾਂ ਨਾਲ ਭਰਿਆ ਰਹਿੰਦਾ ਸੀ। ਸੱਚੀ ਗੱਲ ਹੈ ਜੀ, ਆਪਾਂ ਝੂਠ ਕਿਉਂ ਬੋਲੀਏ? ਕਥਾ ਵਾਰਤਾ ਦਾ ਕੀ ਪੁੱਛਦੇ ਹੋ ਜੀ, ਬਥੇਰੇ ਲੰਮੇ ਕਿੱਸੇ ਆ। ਵਾਰਤਾਵਾਂ ਤਾਂ ਜੀ ਤਿੰਨ ਹੁੰਦੀਆਂ, ਇੱਕ ਜੱਗ ਬੀਤੀ, ਦੂਜੀ ਹੱਡ ਬੀਤੀ ਤੇ ਤੀਜੀ ਸੁਣੀ ਸੁਣਾਈ। ਪਰ ਸਿਆਣੇ ਕਹਿੰਦੇ ਆ ਕਿ ਬਾਕੀ ਸਭ ਕੂੜ, ਵਾਰਤਾ ਉਹੀ ਹੈ ਜੋ ਹੱਡ ਬੀਤੀ ਹੋਵੇ। ਫੱਟੇ ਵੈਦਾਂ ਨੂੰ ਹੀ ਜੀ ਰੋਗ ਦਾ ਪਤਾ ਹੁੰਦਾ ਹੈ ਤੇ ਬਾਕੀ ਤਾਂ ਜੀ ਸਾਡੇ ਪਿੰਡ ਵਾਲੇ ਸ਼ੰਭੂ ਪੰਡਤ ਆਗੂ ਬੱਕਰੀ ਦੀਆਂ ਮੀਂਗਣਾਂ ਜਿਹੀ ਦੇਈ ਕੇ ਗੋਲੀਆਂ ਬਣਾ ਕੇ ਦੇਈ ਜਾਂਦੇ ਆ। ਆਖਦੇ ਨੇ ਉਹਨੂੰ ਰਸਾਇਣ ਹੈ ਔਖਦੀ, ਜੋ ਮੁਰਦੇ ਨੂੰ ਬੈਠਾ ਕਰ ਦੇਵੇ। ਹੁੰਦੀਆਂ ਨੇ ਬੱਕਰੀ ਦੀਆਂ ਮੀਂਗਣਾਂ। ਤੇ ਨਿੱਕੇ ਹੁੰਦਿਆਂ ਨੂੰ ਜੀ ਘਾਟਾ ਤਾਂ ਕੋਈ ਨਹੀਂ ਸੀ ਹੁੰਦਾ, ਬਸ ਸਾਡੀ ਬੁੜ੍ਹੀ ਕੜਮੀ ਸੀ। ਉਹ ਜੀ ਮਰਨੋਂ ਹੀ ਮਰ ਗਈ, ਪਰ ਆਪਦੇ ਹੱਥ ਨਾਲ ਉਸ ਨੇ ਸਾਨੂੰ ਕਦੇ 4 ਮਸੂਰੀ ਪੈਸਿਆਂ ਤੋਂ ਵੱਧ ਖੋਟੀ ਕੌਡੀ ਨਹੀਂ ਸੀ ਦਿੱਤੀ। ਇਹ ਮਸੂਰੀ ਪੈਸੇ ਕੀ ਹੋਏ? ਉਸਨੇ ਜੀ ਸਾਨੂੰ ਕਦੇ 4 ਮਸੂਰੀ ਪੈਸਿਆਂ ਤੋਂ ਵੱਧ ਖੋਟੀ ਕੌਡੀ ਨਹੀਂ ਸੀ ਦਿੱਤੀ। ਉਹਦਾ ਵੀ ਜੀ ਅਸਲ ਦੇ ਵਿੱਚ ਕੋਈ ਇਖਤਿਆਰ ਨਹੀਂ ਸੀ। ਜਿਹੜੇ ਬੰਦੇ ਦੇ ਹੱਡਾਂ ਦੇ ਵਿੱਚ ਹੀ ਭੁੱਖ ਵਸੀ ਹੋਵੇ, ਉਹ ਮਰ ਜਾਵੇ ਪਰ ਪੈਸਾ ਨਹੀਂ ਹੱਥੋਂ ਦਿੰਦਾ। ਉਹ ਕਹਿੰਦੇ ਆ ਨਾ ਕਿ ਚਮੜੀ ਜਾਏ ਪਰ ਦਮੜੀ ਨਾ ਜਾਏ। ਇਸ ਤਰ੍ਹਾਂ ਦੀ ਸਾਡੀ ਬੁੜ੍ਹੀ ਸੀ, ਬੜੀ ਕੜਮੀ, ਮਰਨੀ ਮਰ ਗਈ, ਪਰ ਆਪਦੇ ਹੱਥੀਂ ਕਦੇ ਸਾਨੂੰ 4 ਮਸੂਰੀ ਪੈਸਿਆਂ ਤੋਂ ਇਲਾਵਾ ਫੁੱਟੀ ਕੌਡੀ ਨਹੀਂ ਸੀ ਦਿੰਦੀ।
ਪਿਓ ਤਾਂ ਜੀ ਸਾਡਾ ਨਿੱਕੇ ਹੁੰਦਿਆਂ ਦਾ ਹੀ ਮਰ ਗਿਆ ਸੀ। ਸਾਡੀ ਸੁਰਤ ਤੋਂ ਕਿਤੇ ਪਹਿਲਾਂ ਹੀ ਟਿਕਟ ਕਟਾ ਗਿਆ ਸੀ ਤੇ ਸਾਡੀ ਮਾਂ ਨੇ ਲੋਕਾਂ ਦਾ ਕੱਤਣਾ ਪੀਹਣਾ ਕਰਕੇ ਸਾਨੂੰ ਪਾਲਿਆ। ਪਾਲਿਆ ਕਾਹਦਾ ਜੀ, ਬਸ ਉਡਾਰ ਕਰ ਦਿੱਤਾ। ਦੋਹੀਂ ਵੇਲੀ ਚਾਰ ਚਾਰ ਬਾਜਰੇ ਦੀਆਂ ਜਾਂ ਜੌਆਂ ਦੀਆਂ ਗੱਡੇ ਦੇ ਪਹੀਆਂ ਵਰਗੀਆਂ ਰੋਟੀਆਂ ਲਾਹ ਦੇਣੀਆਂ ਜੀ। ਅਸੀਂ ਕੁੱਜਾ ਫੜ ਕੇ ਲੋਕਾਂ ਦੇ ਘਰੋਂ ਖੱਟੀ ਲੱਸੀ ਮੰਗ ਲਿਆਉਣੀ ਤੇ ਮਿਰਚਾਂ ਘੌਂ ਕਰਕੇ ਰੋਟੀਆਂ ਚੋਪੜ ਲੈਣੀਆਂ, ਲੱਸੀ ਨਾਲ ਘੁੱਟਾਂ ਵੱਟੀ ਖਾ ਲੈਣੀਆਂ। ਬਾਕੀ ਰਹੀ ਜੀ ਪਹਿਨਣ ਪਚਰਨ ਦੀ ਗੱਲ, ਤੇ ਸਾਡੀ ਬੇਬੇ ਚੜ੍ਹਦੇ ਸਿਆਲ ਇੱਕ ਖੱਦਰ ਦਾ ਝੁੱਗਾ ਸੁਆ ਦਿੰਦੀ। ਉਹ ਸਿਆਲ ਸਿਆਲ ਤਾਂ ਕੱਟ ਜਾਂਦਾ, ਪਰ ਚੜ੍ਹਦੀ ਗਰਮੀ ਨੂੰ ਅਸੀਂ ਫੇਰ ਨੰਗ ਧੜੰਗੇ ਫਿਰਨ ਲੱਗ ਪੈਂਦੇ। ਬਸ ਜੀ ਤੇੜ ਇੱਕੋ ਮੁੱਕਾ ਬੰਨ੍ਹ ਕੇ ਸਾਰੀਆਂ ਗਰਮੀਆਂ ਅਸੀਂ ਕੱਢ ਲੈਣੀਆਂ, ਡੰਗ ਸਰ ਜਾਣਾ ਜੀ। ਸਾਡਾ ਛਾਉਣਾ ਸਿਉਂ ਤਾਂ ਜੀ ਇੱਕ ਐਸਾ ਵਿਚਾਰਾ ਸੰਤ ਆਦਮੀ ਸੀ ਕਿ ਉਹਨੇ ਉਦੋਂ ਦੇ ਗਿੱਝੇ ਨੇ ਮੁੜ ਕੇ ਸਾਰੀ ਉਮਰ ਕੁੜਤਾ ਪਾਇਆ ਹੀ ਨਹੀਂ। ਇਸ ਕਰਕੇ ਜੀ ਪਿੰਡ ਦੇ ਲੋਕਾਂ ਨੇ ਜੀ ਉਹਦਾ ਨਾਂ ਕਮੀਜ਼ ਵਾਲਾ ਰੱਖ ਲਿਆ ਸੀ। ਜਿਵੇਂ ਕਈ ਬੰਦੇ ਗੱਲ-ਗੱਲ 'ਚ ਅੱਗੇ ਪਿੱਛੇ ਦੋ ਦੋ ਵਾਰੀ ਜੀ ਜੀ ਕਹਿੰਦੇ ਆ ਨਾ, ਉਸ ਟਾਈਪ ਦਾ ਕਰੈਕਟਰ ਹੈ ਡਾਕੂ। ਪਰ ਜੀ ਨਿਆਣੀ ਮੱਤ ਸੀ, ਉਹ ਦਿਨ ਤਾਂ ਅਸੀਂ ਕੱਢ ਲਏ, ਪਰ ਜਦੋਂ ਆਈ ਜਵਾਨੀ ਫੇਰ ਜੀ ਰੱਬ ਰਾਖਾ। ਤੁਹਾਨੂੰ ਪਤਾ ਜੀ ਜਵਾਨੀ ਨੇ ਤਾਂ ਪੂਰਨ ਚੰਦ ਆਸ਼ਕ ਵਰਗੇ ਬੰਦਿਆਂ ਨੂੰ ਭੁਆਟਣੀਆਂ ਖਵਾ ਦਿੱਤੀਆਂ। ਅਸੀਂ ਤਾਂ ਜੀ ਫਿਰ ਖਾਨਦਾਨੀ ਬੰਦੇ ਸੀ, ਲੌਡ ਕਰੀਏ ਸਰਦਾਰ। ਇਹ ਲੌਡ ਕਰੀਏ ਕਿਹੜੇ ਹੋਏ ਬਈ? ਉਦੋਂ ਪਹਿਲਾਂ ਤਾਂ ਜੀ ਹਾਲ ਇਹ ਸੀ ਕਿ ਬੇਬੇ ਨੇ ਜੋ ਦੇਣਾ ਖਾ ਲੈਣਾ, ਜਿੱਧਰ ਆਖਣਾ ਚੁੱਪ ਕਰਕੇ ਤੁਰ ਪੈਣਾ। ਪਰ ਜਦੋਂ ਸਾਡੇ ਤੇ ਜਵਾਨੀ ਆਈ ਭੇਡ ਵਾਂਗੂ, ਫਿਰ ਅਸੀਂ ਮੋਢਿਆਂ ਤੋਂ ਥੁੱਕਣਾ ਸ਼ੁਰੂ ਕਰ ਦਿੱਤਾ। ਫਿਰ ਬੇਬੇ ਕੌਣ ਤੇ ਅਸੀਂ ਕੌਣ, ਅਸੀਂ ਬੇਬੇ ਦੀ ਕਦੋਂ ਸੁਣਦੇ ਫਿਰ ਉਦੋਂ ਜਵਾਨੀ ਦੇ ਜੋਸ਼ ਵਿੱਚ। ਤੁਸੀਂ ਜੀ ਸਿਆਣੇ ਹੋ, ਅਕਸਰ ਜਵਾਨੀ 'ਚ ਹਰੇਕ ਬੰਦੇ ਦਾ ਹਰੀ ਅੰਗੂਰੀ ਚਰਨ ਨੂੰ ਜੀ ਕਰਦਾ ਹੈ। ਤੇ ਨਾਲੇ ਜਦੋਂ ਨਾਲ ਦੇ ਬੇਲੀ ਮੁੰਡਿਆਂ ਨੇ ਟੈਸ਼ ਪੈਸ਼ ਲਾ ਕੇ ਮੇਲੇ ਮੁਸ਼ਾਬੇ ਜਾਣਾ ਤੇ ਉੱਥੇ ਜਾ ਕੇ ਦਾਰੂ ਪਿਆਲਾ ਪੀਣਾ ਤੇ ਸਾਡੇ ਕੁੱਤਕੁੱਤੀਆਂ ਨਹੀਂ ਹੋਣਗੀਆਂ। ਸਾਡੀ ਬੇਬੇ ਨੇ ਰੋ ਪਿੱਟ ਕੇ ਉਹੀ ਚਾਰ ਡਬਲੀ ਪੈਸੇ ਦੇਣੇ ਤੇ ਫਿਰ ਜੀ ਕਰਨਾ ਬਈ ਇਹੋ ਜਿਹੀ ਬੇਬੇ ਦੇ ਮੱਥੇ ਦੇ ਵਿੱਚ ਉਹਨਾਂ ਪੈਸਿਆਂ ਨਾਲ ਹੀ ਦਾਗ ਦੇ ਕੇ ਘਰੋਂ ਕੱਢ ਦਈਏ। ਉਹ ਫੇਰ ਜੀ ਆਖਰ ਉਹੀ ਗੱਲ ਹੋਈ ਜਿਹੜੀ ਘਰਦਿਆਂ ਨਾਲ ਰੁੱਸ ਕੇ ਇਹੋ ਜਿਹੀ ਉਮਰ ਵਿੱਚ ਮੁੰਡੇ ਖੁੰਡੇ ਕਰਦੇ ਹੁੰਦੇ ਆ। ਹੂੜ ਮੱਤ ਸੀ ਜੀ ਸਾਡੀ, ਘਰੋਂ ਨਿਕਲ ਕੇ ਕੋਈ ਰਾਜ ਤਾਂ ਭੋਗਣਾ ਹੀ ਨਹੀਂ ਹੁੰਦਾ। ਪਰ ਫੇਰ ਕੀ, ਕਿੱਥੋਂ ਕਿੱਥੋਂ ਦਾ ਪਾਣੀ ਪੀਤਾ, ਕੀ ਕੀ ਪਾਪੜ ਵੇਲੇ। ਪਰ ਜੀ ਬੰਦਾ ਜੋ ਕੁਛ ਸਾਡੇ ਵਾਂਗੂ ਬਾਹਰ ਨਿਕਲ ਕੇ ਸਭ ਕੁਛ ਵੇਖਦਾ, ਘਰ ਦੇ ਚੂਹਿਆਂ ਨੂੰ ਦੁਨੀਆ ਦਾ ਕੀ ਪਤਾ। ਜਿਹੜੇ ਬੇਬੇ ਦੀ ਕੁੱਛੜ ਵਿੱਚੋਂ ਨਿਕਲ ਕੇ ਕਦੇ ਮਾਈਸਰਖਾਨੇ ਦੇ ਮੇਲੇ ਵੀ ਨਹੀਂ ਸੀ ਗਏ ਹੁੰਦੇ, ਉਹਨਾਂ ਨੂੰ ਦੁਨੀਆ ਦੇ ਰੰਗਾਂ ਦੀ ਕੀ ਸਾਰ ਹੈ। ਇਹ ਵੈਸੇ ਬਠਿੰਡੇ ਇਲਾਕੇ ਦੀ ਕਹਾਣੀ ਹੈ, ਕਿਉਂਕਿ ਸਰਦਾਰ ਗੁਰਦਿਆਲ ਸਿੰਘ ਜੈਤੋ, ਬਠਿੰਡਾ, ਮਾਨਸਾ ਇਹਨਾਂ ਇਲਾਕਿਆਂ 'ਚ ਬਹੁਤ ਵਿਚਰੇ ਆ। ਮਾਈਸਰਖਾਨੇ ਦਾ ਮੇਲਾ ਬੜਾ ਮਸ਼ਹੂਰ ਹੈ ਮਾਨਸਾ ਦਾ, ਬਠਿੰਡਾ ਰੋਡ 'ਤੇ। ਖੈਰ, ਘਰੋਂ ਨਿਕਲ ਕੇ ਜੀ ਦੁਨੀਆ ਦੇ ਬੜੇ ਰੰਗ ਵੇਖੇ।
ਸਾਡੇ ਪਿੰਡੋਂ ਜੀ 15 ਕੋਹ ਦੇ ਉੱਤੇ ਇੱਕ ਪਿੰਡ, ਸਾਡੇ ਪਿੰਡ ਦੇ ਨਾਈਆਂ ਦਾ ਮੁੰਡਾ ਉੱਥੇ ਗੁਰਦੁਆਰੇ ਵਿੱਚ ਰਹਿੰਦਾ ਸੀ। ਮੈਂ ਜੀ ਉਸੇ ਕੋਲ ਉੱਥੇ ਜਾਂਦਾ ਰਿਹਾ। ਗੁਰਦੁਆਰਾ ਤਾਂ ਚੰਗਾ ਤਕੜਾ ਸੀ, ਰਹਿੰਦੇ ਅਸੀਂ ਉੱਥੇ 4 ਜਣੇ ਹੀ ਸੀ। ਪਿੰਡ ਜਿੱਤੇ ਵਿੱਚੋਂ ਗਜਾ ਕਰਕੇ ਬਾਲਟੀ ਦੁੱਧ ਦੀ ਭਰ ਲਿਆਉਣੀ, ਨਾਲ ਗੜਵਾ ਮੱਖਣੀ ਦਾ ਲੈ ਆਉਣਾ। ਸਾਰਾ ਦਿਨ ਫਿਰ ਗੋਡੀਆਂ ਲਾ ਲਾ ਛਕਦੇ ਰਹਿਣਾ। ਖੁੰਭ ਕੀਤੇ ਕੱਪੜੇ ਰੱਖਣੇ ਤੇ ਕੋਈ ਕੰਮ ਨਾ ਧੰਦਾ, ਬਸ ਵਿਹਲੇ ਰਹਿਣਾ। ਬਸ ਜੀ ਦਿਨ ਦੇ ਵਿੱਚ ਤਾਂ ਮੈਂ ਦਿਨਾਂ 'ਚ ਹੀ ਰੰਗ ਕੱਢ ਲਿਆ। ਗੱਲ੍ਹਾਂ ਤੇ ਮੇਰੇ ਲਾਲੀ ਆ ਗਈ। ਕੱਚੇ ਕੱਚੇ ਦੁੱਧ ਦੀ ਮਲਾਈ ਮੁੱਛਾਂ ਨੂੰ ਲਾਉਣੀ ਤੇ ਮੁੱਛਾਂ ਵੀ ਸੁੱਖ ਨਾਲ ਕੁੰਡੀਆਂ ਹੋ ਗਈਆਂ। ਕੁਛ ਤਾਂ ਜੀ ਊਂ ਵੀ ਮੈਂ ਪਹਿਲੇ ਦਿਨੋਂ ਹੀ ਮੂੰਹ ਮੱਥੇ ਲੱਗਦਾ ਸੀ। ਇੱਥੇ ਆ ਕੇ ਜੀ ਕਾੜ੍ਹਵਾਂ ਦੁੱਧ ਪੀ ਕੇ ਮੇਰੇ ਤੇ ਰੂਪ ਜਿਹਾ ਚੜ੍ਹ ਗਿਆ ਤੇ ਰੱਜਵੀਂ ਰੋਟੀ ਮਿਲਣ ਲੱਗੀ। ਜਦੋਂ ਅਸੀਂ ਵਿਹਲੇ ਹੋਣਾ ਤਾਂ ਅਸੀਂ ਮਹੰਤਾਂ ਕੋਲੋਂ ਕੀਰਤਨ ਸਿੱਖਣਾ। ਮੈਨੂੰ ਜੀ ਦਿਨਾਂ ਦੇ ਵਿੱਚ ਹੀ ਢੋਲਕੀ ਚੰਗੀ ਤਰ੍ਹਾਂ ਵਜਾਉਣੀ ਆ ਗਈ, ਵਾਜੇ ਉੱਤੇ ਵਾਹਵਾ ਉਂਗਲਾਂ ਮਾਰਨੀਆਂ ਆ ਗਈਆਂ। ਆਵਾਜ਼ ਮੇਰੀ ਚੰਗੀ ਸੀ। ਜਦੋਂ ਜੀ ਬਦਾਮ ਤੇ ਮਿਸ਼ਰੀ ਘੋਟ ਕੇ ਪੀਣੀ ਤੇ ਆਵਾਜ਼ ਤਾਂ ਤੁਹਾਨੂੰ ਪਤਾ ਆਪੇ ਹੀ ਕੋਇਲ ਵਰਗੀ ਹੋਣੀ ਹੈ। ਬਸ ਜੀ ਮੇਰੀ ਅਸਲ ਵਾਰਤਾ ਇੱਥੋਂ ਹੀ ਸ਼ੁਰੂ ਹੁੰਦੀ ਹੈ। ਇਹ ਵਾਰਤਾ ਜੀ ਹੀਰ ਰਾਂਝੇ ਨਾਲੋਂ ਘੱਟ ਨਹੀਂ ਸੀ, ਪਰ ਇਹ ਫਰਕ ਸਮਝ ਲਓ ਕਿ ਰਾਂਝਾ ਹੀਰ ਦੇ ਵਿਜੋਗ ਦੇ ਵਿੱਚ ਜੋਗੀ ਬਣ ਗਿਆ ਤੇ ਮੈਂ ਪੁੱਠੇ ਵਹਿਣੀ ਪੈ ਗਿਆ। ਲਓ ਜੀ, ਅਸੀਂ ਕੀਰਤਨ ਕਰਨਾ ਤਾਂ ਨੂਰ ਵਰ੍ਹਨਾ। ਮੱਸਿਆ ਵਾਲੇ ਦਿਨ ਗੁਰੂ ਘਰ 'ਚ ਤਕੜਾ ਇਕੱਠ ਹੁੰਦਾ ਸੀ। 5-5 ਕੋਹ ਤੋਂ ਪਿੰਡਾਂ ਦੇ ਲੋਕ ਸ਼ਰਧਾ ਨਾਲ ਆਉਂਦੇ। ਤੇ ਇੱਕ ਮੱਸਿਆ ਨੂੰ ਜੀ ਸਾਡੀ ਪੁੰਨਿਆ ਸੁਰਤੀ ਪੰਡਤਾਣੀ ਆ ਗਈ। ਉਹਦਾ ਰੂਪ, ਜੇ ਮੈਂ ਕੋਈ ਕਵੀਸ਼ਰ ਹੁੰਦਾ ਤਾਂ ਉਹਦਾ ਰੂਪ ਦਾ ਨਕਸ਼ਾ ਬੰਨ੍ਹ ਕੇ ਦੱਸਦਾ। ਕਰਾਂ ਕੀ, ਸਿੱਧਰਾ ਜਿਹਾ ਜੱਟ ਦਾ ਪੁੱਤ, ਕੋਈ ਸਿਫਤ ਕਰਨੀ ਨਹੀਂ ਸੀ ਆਉਂਦੀ। ਬਸ ਇਹ ਦੱਸ ਸਕਦੇ ਸੀ ਕਿ ਉਹ ਐਡੀ ਸੋਹਣੀ ਸੀ ਕਿ ਜੀ ਕਰਦਾ ਕਿ ਬੰਦਾ ਉਹਨੂੰ ਸਾਹਮਣੇ ਬਿਠਾ ਕੇ ਸਾਰੀ ਉਮਰ ਉਹਦੇ ਬੰਨੀ ਵੇਖੀ ਜਾਏ। ਵੇਖਿਆ ਵੀ ਜੀ ਕਿਹੜਾ ਸਬਰ ਆਉਂਦਾ ਸੀ, ਸਹੁੰ ਗਊ ਦੀ ਉਹਦਾ ਘੁੱਟ ਭਰਨ ਨੂੰ ਜੀ ਕਰਦਾ ਸੀ। ਉਹ ਜੀ ਮੈਂ ਕੀਰਤਨ ਕੀ ਕੀਤਾ, ਨਿਰਾ ਅੰਮ੍ਰਿਤ ਵਰਾਇਆ। ਮੈਨੂੰ ਜੀ ਐਂ ਲੱਗੇ ਜਿਵੇਂ ਮੇਰਾ ਲੂੰ ਲੂੰ ਪਵਿੱਤਰ ਹੋਈ ਜਾਂਦਾ। ਉਹ ਵੀ ਐਡੀ ਜਿਗਰੇ ਵਾਲੀ ਤੀਵੀਂ ਵੇਖੀ ਕਿ ਜਿੰਨਾ ਚਿਰ ਮੈਂ ਕੀਰਤਨ ਕਰਦਾ ਰਿਹਾ, ਉਹਨੇ ਵੀ ਮੇਰੇ ਉੱਤੋਂ ਅੱਖ ਨਾ ਪਾਸੇ ਕੀਤੀ। ਪਰ ਜੀ ਮੈਂ ਕੁਛ ਸੰਗਾਊ ਬੰਦਾ ਹੋਣ ਕਰਕੇ ਉਹਦੇ ਬੰਨੀ ਉਸ ਵਾਂਗੂ ਝਾਕ ਨਾ ਸਕਿਆ। ਉਹਦੀਆਂ ਅੱਖਾਂ ਦੇ ਵਿੱਚ ਐਸਾ ਕੁ ਕੁਛ ਤੇਜ ਸੀ ਕਿ ਬੰਦਾ ਨਿਗਾਹ ਗੱਡ ਕੇ ਬਹੁਤਾ ਚਿਰ ਨਹੀਂ ਸੀ ਝਾਕ ਸਕਦਾ। ਨਾਲੇ ਜੀ ਕੀਰਤਨ ਕਰਨ ਵੇਲੇ ਮਨ ਮੈਲਾ ਕਰਨਾ ਮਹਾਪਾਪ ਹੈ। ਬਸ ਜੀ ਕੀਰਤਨ ਮੁੱਕਣ ਮਗਰੋਂ ਮੇਰਾ ਸਾਰਾ ਰੰਗ ਰੂਪ ਹੀ ਬਦਲ ਗਿਆ। ਜਿਵੇਂ ਜੀ ਤੁਹਾਨੂੰ ਪਤਾ ਹੈ ਕਿ ਬਾਈ ਜਦੋਂ ਤੁਪਕਾ ਖੱਟੇ ਦਾ ਡਿੱਗ ਪਏ ਤਾਂ ਮਾਣਾ ਮੂੰਹੋਂ ਦੁੱਧ ਫਟ ਜਾਂਦਾ। ਐਵੇਂ ਜੀ ਉਦੋਂ ਪਹਿਲੀ ਵਾਰੀ ਪਤਾ ਲੱਗਿਆ ਕਿ ਬਈ ਤੀਵੀਂ ਦੀ ਜਾਗ ਲੱਗਣ ਨਾਲ ਬੰਦਾ ਫਿੱਟ ਜਾਂਦਾ। ਉਦੋਂ ਜੀ ਸੁਰਤੀ ਦੀ ਨਿਗਾਹ ਰੱਖਣ ਤੋਂ ਬਿਨਾਂ ਕੁਝ ਨਹੀਂ ਸੀ ਸੁੱਝਦਾ। ਮਹੰਤ ਸਾਡਾ ਆਖੇ ਅਰਦਾਸ ਕਰੋ। ਮੈਂ ਚੌਰ ਫੜ ਕੇ ਬਾਬਿਆਂ ਦੀ ਤਾਬਿਆਂ ਜਾ ਖੜਾ ਹੋਇਆ, ਪਰ ਮੈਂ ਬਾਬੇ ਅੱਗੇ ਅਰਦਾਸ ਵੀ ਕਰਾਂ, ਹੇ ਸੱਚੇ ਪਾਤਸ਼ਾਹ ਇੱਥੋਂ ਬਖਸ਼ੀ। ਬਸ ਜੀ ਉਹ ਦਿਨ ਜਾਵੇ ਤੇ ਆਹ ਦਿਨ ਆਵੇ। ਐਸਾ ਉਸ ਸੁਰਤੀ ਪੰਡਤਾਣੀ ਨੇ ਪੱਟੇ ਕਿ ਹੁਣ ਤਾਈਂ ਤਾਬ ਨਹੀਂ ਆਏ। ਉਹ ਵੀ ਸ਼ੇਰ ਦੀ ਬੱਚੀ ਨੇ ਜੀ ਮਰਨ ਵੇਲੇ ਤਾਈਂ ਪਿੱਠ ਨਹੀਂ ਦਿੱਤੀ। ਬਸ ਤੁਹਾਨੂੰ ਜੀ ਕਿਹੜੀਆਂ ਕਿਹੜੀਆਂ ਸੁਣਾਵਾਂ, ਛੋਟਾ ਮੂੰਹ ਵੱਡੀ ਬਾਤ ਹੈ। ਉਹ ਜੀ ਨਾਲ ਦੇ ਪਿੰਡ ਦੇ ਬਾਹਮਣਾਂ ਦੀ ਲੜਕੀ ਸੀ। ਉਹਨਾਂ ਦੇ ਖੇਤ ਸਾਡੇ ਗੁਰਦੁਆਰੇ ਦੀ ਹੱਦ ਨਾਲ ਆ ਲੱਗਦੇ। ਗੁਰਦੁਆਰਾ ਜੀ ਚੌਂ ਪਿੰਡਾਂ ਦੇ ਵਿਚਾਲੇ ਸੀ ਤੇ ਉਹਦੇ ਮਗਰੋਂ ਮੈਂ ਉਹਦੀ ਤਾੜ ਰੱਖਣ ਲੱਗ ਪਿਆ। ਉਹ ਜੀ ਚਾਰ ਭਰਾ ਸੀ ਬੁਰਸ਼ਿਆਂ ਵਰਗੇ। ਉਹਨਾਂ ਦੀ ਰੋਟੀ ਲੈ ਕੇ ਆਉਂਦੀ ਕਦੇ-ਕਦੇ, ਪਰ ਸਾਡੀ ਅੱਖ ਲੜਨ ਮਗਰੋਂ ਉਹ ਹਰ ਰੋਜ਼ ਆਉਣ ਲੱਗ ਪਈ। ਉਧਰੋਂ ਜੀ ਭਗਤ ਲੋਕ ਵੀ ਮੇਧੇ ਨਾਲ ਗੇੜਾ ਮਾਰਨ ਲੱਗ ਪਏ। ਲਓ ਜੀ ਹੁਣ ਗੱਲ ਹੋਰ ਕੀ ਵਧਾਉਣੀ ਹੈ। ਇੱਕ ਦਿਨ ਮੱਸਿਆ ਵਾਲੇ ਦਿਨ ਹੀ ਗੁਰਦੁਆਰੇ ਦੇ ਮਗਰਲੇ ਪਾਸੇ ਸਾਨੂੰ ਬਾਤਾਂ ਕਰਨ ਦਾ ਮੌਕਾ ਮਿਲ ਗਿਆ। ਗੱਲਾਂ ਬਾਤਾਂ ਕਾਹਦੀਆਂ ਸੀ ਜੀ, ਉਹ ਸਭ ਰਮਜ਼ਾਂ ਉਹ ਅੱਖਾਂ ਨਾਲ ਹੀ ਸਮਝਾ ਚੁੱਕੀ ਸੀ। ਉਹ ਜੀ ਮਿਲਣ ਸਾਰ ਹੀ ਕਹਿੰਦੀ, ਮੈਨੂੰ ਬਾਹਲੀਆਂ ਗੱਲਾਂ ਤਾਂ ਆਉਂਦੀਆਂ ਨਹੀਂ, ਜੇ ਕੋਈ ਕਾਣਾ ਤੇ ਜਿੱਦ ਆਖੇਂ ਤੇਰੇ ਨਾਲ ਚੱਲੂੰ, ਤੇ ਜੇ ਐਵੇਂ ਗੀਦੀਆਂ ਵਾਲੀ ਗੱਲ ਕਰਨੀ ਹੈ ਤਾਂ ਜਾ ਕੇ ਮਹੰਤਾਂ ਦੇ ਬਾਟੇ ਮਾਂਜ, ਸਾਡਾ ਰੱਬ ਰਾਖਾ। ਜੀ ਜੀ ਕੀ ਦੱਸਾਂ ਮੈਂ ਤੁਹਾਨੂੰ, ਤੀਵੀਂ ਦੀ ਐਡੀ ਦਲੇਰੀ ਵੇਖ ਕੇ ਮੈਂ ਤਾਂ ਸਿੱਲ ਪੱਥਰ ਹੋ ਗਿਆ। ਤੁਸੀਂ ਜਾਣਦੇ ਹੋ ਜੀ ਪ੍ਰੇਮ ਹੋਵੇ ਤਾਂ ਐਸਾ, ਸਤਿਗੁਰਾਂ ਨੇ ਵੀ ਫਰਮਾਇਆ ਕਿ ਜੋ ਤੋ ਪ੍ਰੇਮ ਖੇਲਣ ਕਾ, ਕਹਾਣੀ ਕਿੱਧਰ ਨੂੰ ਜਾਈ ਜਾਂਦੀ ਹੈ। ਲਓ ਜੀ ਅਸੀਂ ਵੀ ਅੱਗੋਂ ਜੱਟ ਦੇ ਪੁੱਤ, ਮੈਂ ਆਖਿਆ ਸੁਰਤੀਏ ਜਦੋਂ ਤੂੰ ਮੈਨੂੰ ਇਹ ਗੱਲ ਆਖ ਦਿੱਤੀ ਫਿਰ ਮੈਂ ਪਿੱਠ ਕਿਉਂ ਵਿਖਾਵਾਂ, ਧਿਰ ਗਿਆ ਮੇਰੇ ਵਰਗੇ ਬੰਦੇ ਦੇ, ਚੱਲ ਅੱਜੇ ਤੁਰਦੇ ਆਂ। ਫਿਰ ਜੀ ਅਸੀਂ ਮਤਾ ਪਕਾਇਆ। ਸਾਡੇ ਮਹੰਤ ਕੋਲ ਇੱਕ ਘੋੜੀ ਸੀ, ਘੋੜੀ ਕਾਹਦੀ ਜੀ, ਤੂਫਾਨ ਸੀ। ਤੇ ਉਦੋਂ ਤੀਜੇ ਦਿਨ ਮਗਰੋਂ ਮੈਂ ਮਿੱਥੇ ਥਾਂ ਤੇ ਅੱਧੀ ਰਾਤ ਨੂੰ ਘੋੜੀ ਲੈ ਕੇ ਜਾਂਦਾ ਰਿਹਾ ਤੇ ਸਾਡੀ ਸੁਰਤੀ ਛੀਣੀ ਵੀ ਤਿਆਰ ਖਲੋਤੀ ਸੀ। ਤੇ ਫਿਰ ਮਿਰਜੇ ਵਾਂਗੂ ਅਸੀਂ ਬੱਕੀ ਨੂੰ ਅੱਡੀ ਲਾਈ ਤੇ ਰਾਤੋਂ ਰਾਤ ਤਲਵੰਡੀ ਦੇ ਨੇੜੇ ਮੇਰੇ ਇੱਕ ਮਸੇਰ ਦੇ ਘਰੇ ਅਸੀਂ ਦੋਨੋਂ ਜਾ ਵੜੇ। ਤੇ ਮੇਰਾ ਮਸੇਰ ਜੀ ਮਾਸੀ ਦਾ ਪੁੱਤ, ਉਹ ਵੀ ਤਕੜਾ ਵੈਲੀ, ਡਾਕੇ ਮਾਰਨੇ, ਖੋਹਾਂ ਤੇ ਚੋਰੀਆਂ ਕਰਨੀਆਂ, ਸਾਰੇ ਇਲਾਕੇ ਦੇ ਵਿੱਚ ਬੜਾ ਉੱਘਾ ਸੀ ਮੇਰੀ ਮਾਸੀ ਦਾ ਪੁੱਤ। ਤੇ ਮੇਰੇ ਨਾਲ ਸੁਰਤੀ ਨੂੰ ਵੇਖ ਕੇ ਉਹ ਕਹਿੰਦਾ, ਜੰਗੀਰਿਆ ਇਹ ਇੰਦਰ ਦੇ ਖਾੜੇ ਦੀ ਪਰੀ ਕਿੱਥੋਂ ਲਿਆਇਆ ਓਏ? ਮੈਂ ਜੀ ਉਹਦੇ ਹੀ ਨਿਗਾਹ ਤਾੜ ਗਿਆ। ਮੈਂ ਆਖਿਆ, ਵੇਖ ਬਾਈ ਇਹਨੂੰ ਕੋਈ ਐਵੇਂ ਗੈਰ ਨਾ ਸਮਝੀ, ਜੇ ਤਾਂ ਸਾਡੇ ਦੋਹਾਂ ਨਾਲ ਧਰਮ ਨਿਭਾਉਣਾ ਤਾਂ ਦੱਸ, ਨਹੀਂ ਅਸੀਂ ਆਪਦਾ ਕੋਈ ਹੋਰ ਹੀਲਾ ਸੋਚੀਏ। ਲਓ ਜੀ ਉਹ ਬੰਦਾ ਲੰਮੀ ਸੋਚਣ ਵਾਲਾ ਸੀ ਤੇ ਊਂ ਬਚਨਾਂ ਦਾ ਪੂਰਾ ਸੀ। ਉਹਨੇ ਮੈਨੂੰ ਬਚਨ ਦਿੱਤਾ ਕਿ ਬਾਈ ਉਹ ਸਾਨੂੰ ਤੱਤੀ ਵਾਹ ਨਹੀਂ ਲੱਗਣ ਦੇਵੇਗਾ। ਲਓ ਜੀ ਉਸੇ ਦਿਨ ਅਸੀਂ ਨਾਲ ਦੇ ਪਿੰਡ ਆਪਦੇ ਇੱਕ ਹੋਰ ਬੇਲੀ ਕੋਲ ਉਸਨੇ ਸਾਨੂੰ ਭੇਜ ਦਿੱਤਾ ਤੇ ਘੋੜੀ ਕਿਧਰੇ ਖਪਾ ਦਿੱਤੀ। ਉਸੇ ਦਿਨ ਸਾਡੇ ਭਾਲੂ ਵੀ ਪੈੜਾਂ ਦੱਬ ਕੇ ਉਹਦੇ ਬਾਰ ਮੂਹਰੇ ਆ ਖੜ੍ਹੇ ਹੋਏ। ਪੁਲਿਸ ਨੇ ਆਪਦੀ ਸਾਰੀ ਜਾਬਤਾ ਕਾਰਵਾਈ ਕੀਤੀ। ਉਸ ਤੋਂ ਬਾਅਦ ਸਾਡੇ ਭਾਲੂ, ਜਾਣੀ ਕਿ ਸਾਨੂੰ ਭਾਲਣ ਵਾਲੇ ਵੀ ਪੈੜਾਂ ਦੱਬ ਕੇ ਉਸ ਦੇ ਬਾਰ ਮੂਹਰੇ ਆ ਖੜੋਤੇ ਤੇ ਉਹ ਜੀ ਨਿੱਤ ਦਾ ਖਿਡਾਰੀ ਸੀ, ਨਿਕਲ ਗਿਆ, ਪਰ ਸਾਡਾ ਵੀ ਜੀ ਉਹਨੇ ਪਤਾ ਨਾ ਲੱਗਣ ਦਿੱਤਾ। ਪਰ ਜਦੋਂ 5-4 ਦਿਨ ਮਗਰੋਂ ਕੰਮ ਠੰਡਾ ਪੈ ਗਿਆ ਤੇ ਉਹ ਸਾਨੂੰ ਮੋੜ ਕੇ ਆਪਣੇ ਘਰੇ ਹੀ ਲੈ ਆਇਆ। ਉਹ ਜੀ ਫਿਰ ਅਸੀਂ ਸਵਾ ਮਹੀਨਾ ਸੁੱਖ ਸਾਂਦ ਨਾਲ ਕੱਟਿਆ। ਆਪ ਤਾਂ ਉਹ ਸਾਡਾ ਮਸੇਰ ਛੜਾ ਮਲੰਗ ਸੀ, ਨਾਲੇ ਰੋਜ਼ ਆਪਦੇ ਟੋਲੇ ਨਾਲ ਰਲ ਕੇ ਡਾਕੇ ਮਾਰਨ ਤੁਰਿਆ ਰਹਿੰਦਾ ਤੇ ਸਾਡੀ ਨਿਗਰਾਨੀ ਉਹਨੇ ਪਿੰਡ ਦੇ ਹੋਰ ਮੁੰਡਿਆਂ ਦੇ ਹਵਾਲੇ ਕੀਤੀ ਹੋਈ ਸੀ। ਉਹ ਸਾਡੀ ਹਰ ਗੱਲੋਂ ਰਾਖੀ ਰੱਖਦੇ, ਅਸੀਂ ਬੇਫਿਕਰ ਤੋਂ ਹਰ ਗੱਲ ਦੀ ਸਾਨੂੰ ਸੋ ਰੱਖਦੇ, ਸਾਨੂੰ ਪਲ ਪਲ ਦੀ ਖਬਰ ਦਿੰਦੇ। ਉਹ ਜੀ ਅਸੀਂ ਉਸ ਦਿਨ ਭਾਵੇਂ ਉਹ ਦਿਨ ਚੋਰੀ ਛਿਪੇ ਕੱਟੇ, ਪਰ ਉਹ ਦਿਨ ਹੀ ਜੀ ਸਾਰੀ ਉਮਰ ਦਾ ਮੁੱਲ ਸੀ। ਨਾਲੇ ਜੀ ਸੁਰਤੀ ਕੋਈ ਤੀਵੀਂ ਸੀ, ਉਹ ਤਾਂ ਕੋਈ ਉੱਚੀ ਸੁੱਚੀ ਆਤਮਾ ਸੀ। ਕੀ ਜੀ ਉਹਦਾ ਰੰਗ ਰੂਪ, ਕੀ ਉਹਦੀਆਂ ਗੱਲਾਂ, ਕੀ ਉਹਦੀ ਦਲੇਰੀ ਤੇ ਕੀ ਉਹਦੇ ਦਾਈਏ। ਉਹ ਤੁਹਾਨੂੰ ਕੀ ਦੱਸਾਂ ਜੀ, ਉਹ ਤਾਂ ਜੀ ਮੇਰੇ ਰੋਮ ਰੋਮ ਦੇ ਵਿੱਚ ਰਚੀ ਪਈ ਹੈ। ਤੇ ਜਦੋਂ ਉਹਨੇ ਹੱਸਣਾ ਮੈਨੂੰ ਐਂ ਲੱਗਣਾ ਜਿਵੇਂ ਉਹਦੇ ਮੂੰਹੋਂ ਫੁੱਲ ਕਿਰਦੇ ਹੋਣ। ਜਦੋਂ ਉਹਨੇ ਮੋਹ ਨਾਲ ਝਾਕਣਾ ਤਾਂ ਐਂ ਲੱਗਣਾ ਕਿ ਸਾਉਣ ਦੀ ਫੁਹਾਰ ਵਰਗੀ ਠੰਡ ਵਰਤਾ ਦੇਣੀ। ਬਸ ਜੀ ਕੀ ਗੱਲਾਂ ਕਰਨੀਆਂ ਉਸ ਸਮੇਂ ਦੀਆਂ, ਉਹ ਤੋਂ ਤਾਂ ਦੁਨੀਆ ਹੀ ਹੋਰ ਸੀ ਤੇ ਸਮਾਂ ਵੀ ਸਵਰਗ ਵਰਗਾ। ਹੁਣ ਤਾਂ ਜੀ ਉਹ ਦਿਨ ਸੁਪਨੇ ਵਾਂਗੂ ਹੀ ਯਾਦ ਰਹਿ ਗਏ। ਜਿਵੇਂ ਜੀ ਸਿਆਣੇ ਕਹਿੰਦੇ ਹੋਣ ਕਿ ਬਈ ਸਾਰੀ ਉਮਰ ਵਿੱਚ ਬਾਰ ਦਾ ਇੱਕ ਕੁੰਡਾ, ਜਿਵੇਂ ਜੀ ਕਹਿੰਦੇ ਕਿ ਸਾਰੀ ਉਮਰ ਵਿੱਚ ਬਾਰ ਦਾ ਕੁੰਡਾ ਇੱਕ ਵਾਰ ਵੀ ਖੜਕਾਉਂਦੀ ਹੈ ਕਿਸਮਤ। ਜੇ ਬੰਦਾ ਕੁੰਡਾ ਨਾ ਖੋਲ੍ਹੇ ਤੇ ਫਿਰ ਸਾਰੀ ਉਮਰ ਰੋਂਦਾ ਹੀ ਮਰ ਜਾਂਦਾ। ਉਹ ਹਾਲ ਜੀ ਸਾਡੇ ਵਰਗਿਆਂ ਨਾਲ ਹੁੰਦਾ। ਇੱਕ ਵਾਰੀ ਮੈਨੂੰ ਸੁਰਤੀ ਨੇ ਆਖਿਆ ਕਿ ਚੱਲ ਆਪਾਂ ਅਦਾਲਤ 'ਚ ਜਾ ਕੇ ਲਿਖਤਨਾਮਾ ਕਰ ਲਈਏ, ਪਰ ਮੈਂ ਆਪਦੀ ਹੈਂਕੜ ਦੇ ਵਿੱਚ ਤੁਰਿਆ ਫਿਰਿਆ ਕਿ ਬਾਪਾ ਆਪਾਂ ਨੂੰ ਕੌਣ ਬੁਲਾਉਣ ਵਾਲਾ, ਆਪਾਂ ਨੂੰ ਕੀ ਲੋੜ ਆ ਵਿਆਹ ਪੱਕਾ ਕਰਾਉਣ ਦੀ। ਪਰ ਜੀ ਤੁਹਾਨੂੰ ਪਤਾ ਹੈ ਕਿ ਸਾਡੇ ਵਰਗੇ ਮਾੜੇ ਕੰਮਾਂ ਵਾਲਿਆਂ ਦੀਆਂ ਕੰਨੀ ਤੇ ਹੀ ਝਰਦੀਆਂ ਹੁੰਦੀਆਂ ਨੇ। ਤੇ ਅਖੀਰ ਜੀ ਚੰਦਰਾ ਉਹ ਦਿਨ ਆ ਗਿਆ, ਸਾਡੇ ਮਸੇਰ ਤੇ ਉਹਦੇ ਬੰਦਿਆਂ ਨੇ ਸਾਨੂੰ ਤੁਰੰਤ ਆ ਕੇ ਖਬਰ ਦਿੱਤੀ ਕਿ ਦੋਹਾਂ ਥਾਣਿਆਂ ਦੀ ਪੁਲਿਸ ਸਾਨੂੰ ਫੜਨ ਖਾਤਰ ਚੜ੍ਹੀ ਆਉਂਦੀ ਹੈ। ਮੈਂ ਸੁਰਤੀ ਨੂੰ ਆਖਿਆ ਤੇ ਇਹ ਤਾਂ ਚਿੰਤੇਬਾਜ਼ ਪਏ ਆ ਸੁਰਤੀਏ, ਜੇ ਤੇਰੀ ਮੰਨ ਲੈਂਦੇ ਅਦਾਲਤ ਵਿੱਚ ਜਾ ਵੱਜਦੇ ਤਾਂ ਖਬਰੇ ਬਚਾਅ ਹੋ ਜਾਂਦਾ। ਪਰ ਉਹ ਜੀ ਐਡੀ ਦਲੇਰ ਤੀਵੀਂ ਕਿ ਉਸਨੇ ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਕੌਲੇ ਨਾਲ ਖੜ੍ਹੀ ਦੁਨਾਲੀ ਚੁੱਕ ਲਈ ਤੇ ਕਹਿੰਦੀ, ਤੂੰ ਮਰਦ ਹੋ ਕੇ ਇਹੋ ਜਿਹੀਆਂ ਢਿੱਲੀਆਂ ਗੱਲਾਂ ਕਿਉਂ ਕਰਦਾ? ਵੇਖੀਂ ਤਾਂ ਸਹੀ ਜਦੋਂ ਤੱਕ ਮੈਂ ਜਿਉਣੀ ਆ ਤੇ ਸਾਡੇ ਨੇੜੇ ਕੋਈ ਮਾਈ ਦਾ ਲਾਲ ਢੁੱਕ ਕਿਵੇਂ ਜਾਊ। ਉਹਦੀਆਂ ਗੱਲਾਂ ਸੁਣ ਕੇ ਮੈਨੂੰ ਕੱਚੀਆਂ ਤਰੇਲੀਆਂ ਆਉਣ ਲੱਗੀਆਂ ਤੇ ਨਮੋਸ਼ੀ ਨਾਲ ਮੈਥੋਂ ਸਿਰ ਉਤਾਂਹ ਨਾ ਚੁੱਕਿਆ ਗਿਆ। ਅਸੀਂ ਮਤਾ ਪਕਾ ਕੇ ਜੀ ਸਾਰੇ ਜਾਣੇ ਇੱਕ ਕਮਾਦ ਵਿੱਚ ਵੜ ਗਏ। ਮੇਰਾ ਮਸੇਰ ਨਾਲ 7 ਬੰਦੇ ਹੋਰ ਇਲਾਕੇ ਦੇ ਮਸ਼ਹੂਰ ਡਕੈਤ ਉਹਨਾਂ ਨੂੰ ਇੰਨਾ ਹੌਸਲਾ ਸੀ ਕਿ ਉਹ ਆਖਣ ਕਿ ਪਰਵਾਹ ਕੀ, ਆਪਾਂ ਕੱਲੇ ਕੱਲੇ ਨੂੰ ਦਾਣਿਆਂ ਵਾਂਗੂ ਭੁੰਨ ਦਿਆਂਗੇ। ਨਾਲੇ ਜੀ ਸੁਰਤੀ ਦਾ ਹੌਸਲਾ ਵੇਖ ਕੇ ਉਹਨਾਂ ਨੂੰ ਤਾਂ ਐਸੀ ਖਾਰ ਆਈ, ਉਹ ਆਖਣ ਕਿ 2 ਥਾਣੇ ਤਾਂ ਕੀ, ਭਾਵੇਂ 17 ਥਾਣਿਆਂ ਦੀ ਪੁਲਿਸ ਆ ਚੜ੍ਹੇ, ਨੇੜੇ ਕਿਹੜਾ ਢੁੱਕਣ ਦਿੰਦੇ ਆ। ਲਓ ਜੀ, ਅੱਧੀ ਰਾਤ ਨੂੰ ਪੁਲਿਸ ਦੀਆਂ ਮੋਟਰਾਂ ਨੇ ਸਾਨੂੰ ਘੇਰਾ ਪਾਇਆ। ਉਹਨਾਂ ਨੇ ਜਦੋਂ ਪਹਿਲਾ ਫਾਇਰ ਕੀਤਾ ਤਾਂ ਉਹਨਾਂ ਦਾ ਜਵਾਬ ਜੀ ਸਭ ਤੋਂ ਪਹਿਲਾਂ ਸੁਰਤੀ ਨੇ ਦੁਨਾਲ ਦਾ ਫਾਇਰ ਮਾਰ ਕੇ ਦਿੱਤਾ। ਮੇਰਾ ਐਂ ਚਿੱਤ ਕੀਤਾ ਬਈ ਇਹੋ ਜਿਹੀ ਤੀਵੀਂ ਦੇ ਹੁੰਦਿਆਂ ਬੰਦਾ ਭਾਵੇਂ ਥਾਏਂ ਮਰ ਜਾਏ ਤਾਂ ਕਿਹੜਾ ਕੋਈ ਤਕਲੀਫ ਹੋ ਸਕਦੀ ਹੈ। ਵਾਹ ਨੀ ਮਾਂ ਦੀਏ ਧੀਏ ਸੁਰਤੀਏ, ਤੂੰ ਕਦ ਕਦ ਜੰਮਣਾ। ਤੁਹਾਨੂੰ ਜੀ ਕੀ ਕੀ ਗੁਣ ਦੱਸਾਂ ਉਹਦੇ, ਉਹ ਤਾਂ ਸੱਚਮੁੱਚ ਹੀ ਕੋਈ ਚੰਡੀ ਸੀ। ਪਰ ਜੀ ਮੇਰੇ ਵਰਗੇ ਗਧਿਆਂ ਦੇ ਗਲੀ ਪਏ ਲਾਲ ਦਾ ਕੀ ਮੁੱਲ ਪੈਂਦਾ। ਸਾਰੀ ਰਾਤ ਦੋਹਾਂ ਪਾਸਿਆਂ ਤੋਂ ਗੋਲੀਆਂ ਚੱਲੀਆਂ, ਉਧਰੋਂ ਕਮਾਦ 'ਚ ਅਸੀਂ ਤੇ ਬਾਹਰ ਪੁਲਿਸ। ਜਿਉਂ-ਜਿਉਂ ਰਾਤ ਬੀਤਦੀ ਜਾਵੇ ਸਾਡੀ ਚਿੰਤਾ ਵੱਧਦੀ ਜਾਵੇ। ਗੋਲੀ ਸਿੱਕਾ ਸਾਡੇ ਕੋਲ ਮਿਣਵਾਂ ਤੋਲਵਾਂ ਤੇ ਕਈ ਵਾਰ ਅਸੀਂ ਉੱਥੋਂ ਨਿਕਲਣ ਦੀ ਵੀ ਸਲਾਹ ਕੀਤੀ, ਪਰ ਪੁਲਿਸ ਨੇ ਕਮਾਦ ਨੂੰ ਚਾਰੇ ਪਾਸਿਓਂ ਘੇਰ ਲਿਆ ਸੀ। ਅਖੀਰ ਜਦੋਂ ਲੋਈ ਪਾਟੀ, ਦਿਨ ਚੜ੍ਹਿਆ ਤਾਂ ਸਾਡੇ ਭਾਅ ਦੀ ਬਣ ਗਈ। ਮੇਰੇ ਮਸੇਰ ਨੂੰ ਫਿਕਰ ਪੈ ਗਿਆ, ਪਰ ਜੀ ਸੁਰਤੀ, ਹੱਸ ਕੇ ਜਾਈਏ ਮਾਂ ਦੀ ਧੀ ਦੀ ਦਲੇਰੀ ਦੇ, ਉਹ ਅਜੇ ਵੀ ਰਫਲ ਭਰ ਕੇ ਜਦੋਂ ਘੋੜਾ ਦੱਬੇ ਤਾਂ ਉਹਦਾ ਮੱਥਾ ਲਾਟ ਵਾਂਗੂ ਮੱਚੇ। ਤੇ ਜਦੋਂ ਸਾਨੂੰ ਮਾੜਾ ਮਾੜਾ ਮੂੰਹ ਮੱਥਾ ਇੱਕ ਦੂਜੇ ਦਾ ਦਿਸਣ ਲੱਗਾ ਤਾਂ ਉਸਨੇ ਮੇਰੇ ਵੱਲ ਝਾਕਿਆ ਤੇ ਹੱਸ ਕੇ ਕਹਿਣ ਲੱਗੀ, ਜੰਗੀਰਿਆ, ਐਦੋਂ ਚੰਗੇ ਕਰਮ ਕਿਸ ਤੀਵੀਂ ਦੇ ਹੋਣਗੇ ਜਿਹੜੀ ਆਪਣੇ ਰਾਂਝੇ ਦੀ ਬੁੱਕਲ 'ਚ ਪੂਰੀ ਹੋਵੇ। ਓਏ ਹੋਏ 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 ਜੀ, ਉਹਦੇ ਬੋਲਾਂ ਨੇ ਤਾਂ ਮੇਰਾ ਕਾਲਜਾ ਹੀ ਕੱਢ ਲਿਆ। ਮੈਂ ਜੀ ਉਹਨੂੰ ਬੁੱਕਲ 'ਚ ਲੈ ਕੇ ਜ਼ੋਰ ਦੀ ਘੁੱਟਿਆ ਤੇ ਉਹਦਾ ਸਾਰਾ ਮੂੰਹ ਲਾਲ ਸੂਹਾ ਹੋ ਗਿਆ। ਉਹ ਜੀ ਐਂ ਜੀ ਕਰਦਾ ਸੀ ਕਿ ਬਈ ਇਹੋ ਜਿਹੀ ਤੀਵੀਂ ਪਿੱਛੇ ਬੰਦਾ ਜੇ 7 ਵਾਰੀ ਜੰਮ ਕੇ ਵੀ ਮਰ ਜਾਏ ਤਾਂ ਵੀ ਕਿਹੜੀ ਗੱਲ ਹੈ। ਪਰ ਜੀ ਸਾਡੇ ਵਰਗੇ ਦੋਹਾਂ ਜਹਾਨਾਂ ਦੇ ਮਾਰੇ ਬੰਦਿਆਂ ਦੇ ਤਾਂ ਇਹੋ ਜਿਹੇ ਕਰਮ ਵੀ ਨਹੀਂ ਹੁੰਦੇ ਕਿ ਮਨ ਚਿਤਵੀ ਮੌਤ ਹੀ ਮਰ ਜਾਣ। ਅਖੀਰ ਜੀ ਚਿੱਟਾ ਦਿਨ ਚੜ੍ਹ ਗਿਆ ਤੇ ਸਾਡੇ ਮਸੇਰ ਨੇ ਸਾਰਿਆਂ ਨਾਲ ਸਲਾਹ ਕੀਤੀ ਕਿ ਹੁਣ ਕੀ ਕਰੀਏ। ਉਹ ਜੀ ਸਲਾਹ ਸੀ ਕਿ ਬਈ ਐਵੇਂ ਅਣਿਆਈ ਮੌਤ ਮਰਨ ਨਾਲੋਂ ਪੁਲਿਸ ਮੂਹਰੇ ਪੇਸ਼ ਹੋ ਜਾਈਏ। ਪਰ ਜੀ ਸੁਰਤੀ ਤੋਂ ਉਹਦੀ ਇਹ ਗੱਲ ਜਰੀ ਨਾ ਗਈ ਮੇਰੇ ਮਸੇਰ ਦੀ। ਉਹ ਜੀ ਐਸੀ ਦੇ ਵਿੱਚ ਤਾਂ ਆਈ ਕਿ ਮੇਰੇ ਮਸੇਰ ਨੂੰ ਗਾਲ ਕੱਢੀ ਤੇ ਉੱਠ ਕੇ ਖੜ੍ਹੀ ਹੋ ਗਈ ਤੇ ਦਨਾਲੀ ਮੇਰੇ ਮਸੇਰ ਵੱਲ ਵਿੰਨੀ ਤੇ ਸਿੱਧੀ ਗੱਜੀ, ਤੂੰ ਇਹੋ ਜਿਹਾ ਸੂਰਮਾ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਤੇ ਬਸ ਜੀ ਉਦੋਂ ਭਾਣਾ ਵਰਤ ਗਿਆ। ਪੁਲਿਸ ਦੀ ਗੋਲੀ ਨੇ ਸਾਡੀ ਸੁਰਤੀ ਨੂੰ ਸਾਡੇ ਨਾਲੋਂ ਵਿਛੋੜ ਦਿੱਤਾ। ਪਰ ਜੀ ਕੀ ਦੱਸਾਂ ਤੁਹਾਨੂੰ ਉਸ ਸ਼ੇਰਨੀ ਦੀਆਂ ਬਾਤਾਂ। ਉਹ ਤਾਂ ਜੀ ਮਰਦੀ ਨੇ ਵੀ ਚਿੱਤ ਹੌਲਾ ਨਹੀਂ ਕੀਤਾ। ਅੱਖਾਂ ਮੀਚਦੀ ਮੀਚਦੀ ਮੇਰੇ ਗਲ ਬਾਹਾਂ ਪਾ ਕੇ ਕਹਿੰਦੀ, ਮੈਂ ਕਿੱਡੀ ਕਰਮਾਂ ਵਾਲੀ ਆਂ ਜੰਗੀਰਿਆ, ਤੇਰੇ ਹੱਥਾਂ ਦੇ ਵਿੱਚ ਮਰਦੀ ਆਂ। ਮੇਰਾ ਬੋਲਿਆ ਚੱਲਿਆ ਮਾਫ ਕਰੀਂ। ਮੇਰੀ ਇੱਕ ਗੱਲ ਮੰਨੀਂ ਕਿ ਮੇਰੇ ਵਰਗੀ ਮੌਤ ਕਿਸੇ ਹੋਰ ਨੂੰ ਨਾ ਮਰਨ ਦੇਈਂ। ਤੇ ਜੀ ਭੌਰ ਉਡਾਰੀ ਮਾਰ ਗਿਆ, ਕੱਲੀ ਸੁਰਤੀ ਦਾ ਪਿੰਜਰਾ ਖਾਲੀ ਨਹੀਂ ਹੋਇਆ। ਤੇ ਉਸ ਪਿੱਛੋਂ ਜੀ ਮੈਂ ਵੀ ਬਿਨਾਂ ਜਿੰਦੋਂ ਹੀ ਤੁਰਿਆ ਫਿਰਦਾ। ਉਦੋਂ ਮਗਰੋਂ ਜੀ ਕੀ ਹੋਣਾ ਸੀ, ਸੁਰਤੀ ਦੇ ਆਖਰੀ ਬੋਲ ਪੁਗਾਉਣ ਖਾਤਰ ਮੈਂ ਹੁਣ ਤਾਈਂ ਜੋ ਹੋਇਆ ਸੋ ਕੀਤਾ। ਉਦੋਂ ਪੁਲਿਸ ਦੇ ਵੱਸ ਪੈਣ ਪਿੱਛੋਂ ਮੈਂ ਜਦੋਂ ਮੁੜ ਜੇਲ੍ਹੋਂ ਬਾਹਰ ਆਇਆ, ਫੇਰ ਪਤਾ ਨਹੀਂ ਮੈਂ ਕਿੰਨੀ ਵਾਰ ਸੁਰਤੀ ਦੇ ਬੋਲ ਪੁਗਾਏ ਕਿ ਕੋਈ 20-25 ਕੁੜੀਆਂ ਉਹਨਾਂ ਦੇ ਰਾਂਝਿਆਂ ਕੋਲ ਪਹੁੰਚਾਈਆਂ। ਉਹ ਜੀ ਸਭ ਰੰਗੀ ਵਸਦੀਆਂ ਨੇ, ਉਹਨਾਂ ਦੇ ਰਾਂਝੇ ਵੀ ਸੰਤਾਂ ਵਾਂਗੂ ਮੈਨੂੰ ਪੂਜਦੇ ਨੇ। ਪਰ ਜੀ ਉਹਨਾਂ ਵਿਚਾਰਿਆਂ ਨੂੰ ਕੀ ਪਤਾ ਕਿ ਮੈਂ ਕਿਹਦੀ ਆਤਮਾ ਦੀ ਸ਼ਾਂਤੀ ਦੇ ਖਾਤਰ ਇਹ ਭਲਾ ਕਰਦਾ ਫਿਰਦਾ। ਹੁਣ ਤੱਕ ਜੀ ਬਥੇਰੇ ਡਾਕੇ ਮਾਰੇ ਆ, ਬਥੇਰੀਆਂ ਕੈਦਾਂ ਕੱਟੀਆਂ, ਪਰ ਮਾੜਾ ਕਰਮ ਕਦੇ ਨਹੀਂ ਕੀਤਾ। ਧੀ ਭੈਣ ਦੀ ਰਾਖੀ ਜ਼ਰੂਰ ਕੀਤੀ ਹੈ, ਪਰ ਹਾਂ ਜੇ ਕਿਸੇ ਦਾ ਔਰਤ ਦਾ ਪਿਆਰ ਕਿਸੇ ਮਰਦ ਨਾਲ ਸੱਚਾ ਸੁੱਚਾ ਕੁਆਰਾ ਪਿਆਰ ਸੀ ਤਾਂ ਮੈਂ ਉਹ ਤੋੜ ਚੜ੍ਹਾਇਆ। ਕਿਸੇ ਦੀ ਧੀ ਭੈਣ ਨੂੰ ਮੰਦਾ ਨਹੀਂ ਬੋਲਿਆ, ਗਊ ਗਰੀਬ ਦਾ ਬੁਰਾ ਨਹੀਂ ਚਿਤਵਿਆ, ਸਾਧਾਂ ਵਰਗੀ ਜੂਨ ਕੱਟੀ ਹੈ। ਪਰ ਲੋਕ ਅੱਜ ਵੀ ਸਾਨੂੰ ਸਿੱਧੀ ਨਿਗਾਹ ਨਾਲ ਨਹੀਂ ਵੇਖਦੇ। ਲੋਕਾਂ ਭਾਦੀ ਅਸੀਂ ਦੁਨੀਆ ਦੇ ਸਭ ਤੋਂ ਭੈੜੇ ਬੰਦੇ ਹਾਂ। ਪਰ ਜਿਸ ਨੂੰ ਕਦੇ ਕਿਸੇ ਸੁਰਤੀ ਨਾਲ ਪ੍ਰੇਮ ਨਾ ਹੋਇਆ ਹੋਵੇ, ਉਹ ਸੁਰਤੀ ਉਹਦੀਆਂ ਅੱਖਾਂ ਸਾਹਮਣੇ ਮਰੀ ਨਾ ਹੋਵੇ, ਉਹ ਵਿਚਾਰਾ ਸਾਡੇ ਦੁੱਖਾਂ ਦੀ ਕੀ ਥਾਹ ਪਾ ਸਕਦਾ ਹੈ। ਵੈਸੇ ਬੜੀ ਕਮਾਲ ਦੀ ਕਹਾਣੀ ਘੜੀ ਹੈ ਜੀ। ਬੜੀਆਂ ਮਰਦ ਔਰਤਾਂ ਹੁੰਦੀਆਂ, ਦਲੇਰ ਔਰਤਾਂ, ਜਿਵੇਂ ਇਹ ਸੁਰਤੀ ਪੰਡਤਾਣੀ ਦੀ ਕਥਾ ਆ। ਹੁਣ ਜੀ ਉਮਰ ਮੇਰੀ 50 ਵਰਿਆਂ ਨੂੰ ਢੁੱਕ ਗਈ ਹੈ। ਆਪਦੇ ਘਰ ਰਹੀਦਾ, ਪੈਸੇ ਧੇਲੇ ਦੀ ਵੀ ਕੋਈ ਪਰਵਾਹ ਨਹੀਂ, ਬਥੇਰਾ ਲੁੱਟਿਆ ਜਿਨ੍ਹਾਂ ਨਾਲ, ਨਾਲੇ ਜਿਨ੍ਹਾਂ ਪ੍ਰੇਮੀਆਂ ਪ੍ਰੇਮਣਾਂ ਨੂੰ ਕਿਸੇ ਤਣ ਪੱਤਣ ਲਾਇਆ, ਉਹ ਸਾਰਾ ਘਰ-ਬਾਰ ਹਵਾਲੇ ਕਰਨ ਨੂੰ ਤਿਆਰ ਰਹਿੰਦੇ ਆ। ਪਰ ਆਪਾਂ ਜੀ ਕਦੇ ਕਿਸੇ ਗੱਲ ਦੀ ਲਾਲਸਾ ਨਹੀਂ ਕੀਤੀ। ਅੱਜ ਵੀ ਇਹੋ ਚਾਹੁੰਦੇ ਕਿ ਬਈ ਕੋਈ ਸੁਰਤੀ ਆਪਦੇ ਜੰਗੀਰੇ ਨਾਲ ਜਾਣ ਨੂੰ ਆਖੇ ਤਾਂ ਤੁਰੰਤ ਕਿਸੇ ਦੀ ਬੱਕੀ ਖੋਲ੍ਹ ਕੇ ਮੈਂ ਉਹਨਾਂ ਨੂੰ ਧੁਰ ਪਹੁੰਚਾ ਕੇ ਆਵਾਂ, ਤੇ ਜਿੰਨਾ ਚਿਰ ਉਹਨਾਂ ਦਾ ਅਦਾਲਤ ਵਿੱਚ ਜਾ ਕੇ ਲਿਖਤਨਾਮਾ ਨਾ ਕਰਾ ਦਿਆਂ, ਓਨਾ ਚਿਰ ਪਿਛਾਂਹ ਨਹੀਂ ਮੁੜਦਾ। ਜੇ ਫੇਰ ਵੀ ਕਿਸੇ ਉਹਨਾਂ ਤੇ ਕੋਈ ਮੁਸ਼ਕਲ ਆਣ ਬਣੇ ਤਾਂ ਜੰਗੀਰਾ ਲੌਢ ਘਰੀਏ ਨੂੰ ਦੁਨੀਆ ਜਾਣਦੀ ਹੈ। ਇੱਕ ਮਾੜਾ ਜਿਹਾ ਸੁਨੇਹਾ ਪਹੁੰਚੇ ਸੋ ਜਗੀਰਾ 100 ਪਰਬਤ ਉਲਾਂਘ ਕੇ ਉੱਥੇ ਹਾਜ਼ਰ ਹੋਊ। ਅੱਛਾ ਜੀ, ਆਪਣਾ ਤਾਂ ਹੁਣ ਇਹੋ ਕਹਿਣਾ ਕਿ ਜੇ ਕਿਸੇ ਨੂੰ ਕਿਤੇ ਆਪਦੇ ਰਾਂਝੇ ਨੂੰ ਜਾਂ ਆਪਦੀ ਸੁਰਤੀ ਨੂੰ ਮਿਲਣ ਦੀ ਲੋੜ ਹੋਵੇ ਤਾਂ ਮੈਨੂੰ ਯਾਦ ਕਰ ਲਏ। ਆਪਣਾ ਕੋਈ ਕਿਸੇ ਤੇ ਅਹਿਸਾਨ ਨਹੀਂ, ਕੋਈ ਲਾਲਚ ਨਹੀਂ, ਆਪਦੀ ਸੁਰਤੀ ਦੇ ਬੋਲ ਪੁਗਾਉਣ ਦੇ ਖਾਤਰ ਤੁਰੇ ਫਿਰਦੇ ਹਾਂ ਤੇ ਜਦੋਂ ਤਾਈਂ ਸਾਹ ਵਗਦੇ ਆ ਉਦੋਂ ਤੱਕ ਬੋਲ ਪੁਗਾਵਾਂਗੇ। ਜਿਹਦੇ ਮਰੇ ਉਦੋਂ ਪੂਰੀ ਤਸੱਲੀ ਨਾਲ ਮਰਾਂਗੇ। ਤੇ ਉਸ ਮੌਤ ਦਾ ਜੀ ਕੀ ਕਹਿਣਾ, ਐਂ ਲੱਗਦਾ ਜਿਵੇਂ ਉਹ ਦਿਨ ਉਹੀ ਮੱਸਿਆ ਵਾਲਾ ਦਿਨ ਹੋਊ ਜਿਹੜੇ ਦਿਨ ਸੁਰਤੀ ਮੈਨੂੰ ਪਹਿਲੀ ਵਾਰੀ ਮਿਲੀ ਸੀ। ਪਰ ਜੀ ਉਦੋਂ ਸੁਰਤੀ ਨਾਲੋਂ ਵਿਛੜਨਾ ਨਹੀਂ ਪੈਣਾ। ਬਸ ਜੀ ਹੁਣ ਉਸ ਦਿਨ ਦੀ ਉਡੀਕ ਦੇ ਵਿੱਚ ਦਿਨ ਕੱਟੀ ਜਾਂਦੇ ਹਾਂ।
ਕਈ ਜੀ ਦਿਨ ਰਾਤ ਰੱਬ ਦਾ ਨਾਂ ਜਪਦੇ ਆ। ਮੈਂ ਵੀ ਕਦੇ ਕਦੇ ਪੰਜ ਬਾਣੀਆਂ ਇਕੱਠ ਕੀਤੀਆਂ ਸੀ, ਪਰ ਹੁਣ ਇੱਕੋ ਮਹਾਂਵਾਕ ਮਨ ਚਿਤਵਦੇ ਹਾਂ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਅੱਛਾ ਜੀ, ਪਰਮਾਤਮਾ ਸਭ ਦੀ ਇੱਛਾ ਪੂਰੀ ਕਰੇ, ਕੋਈ ਸੁਰਤੀ ਜਗੀਰੇ ਬਿਨਾਂ ਬੰਝੀ ਨਾ ਜਾਵੇ। ਇਹੋ ਅਰਦਾਸ ਹੈ ਦਾਸਨ ਦਾਸ ਜੰਗੀਰੇ ਰਾਗੀ ਦੀ, ਜੋ ਹੁਣ ਜੰਗੀਰੇ ਰਾਗੀ ਤੋਂ ਜੰਗੀਰਾ ਡਾਕੂ ਬਣ ਚੁੱਕਿਆ, ਜੰਗੀਰਾ ਡਾਕੂ। ਸੋ ਇਹ ਸੀ ਕਹਾਣੀ ਡਾਕੂ, ਲਿਖਤੁਮ ਸਰਦਾਰ ਗੁਰਦਿਆਲ ਸਿੰਘ। ਵੈਸੇ ਇਹ ਬੜਾ ਕਮਾਲ ਦਾ ਕਰੈਕਟਰ ਹੈ। ਬੰਦੇ ਨੂੰ ਨਾ ਦੇਖੋ, ਸਮਾਜਿਕ ਸਰੋਕਾਰਾਂ ਦੇ ਵਿੱਚ ਅਰੇਂਜ ਮੈਰਿਜ ਹੁੰਦੀਆਂ ਹੋ ਰਹੀਆਂ ਨੇ ਤੇ ਹੋਣਗੀਆਂ ਵੀ, ਪਰ ਜਦੋਂ ਕਿਸੇ ਦਾ ਜਵਾਨੀ ਦੇ ਵਿੱਚ ਸੱਚਾ ਸੁੱਚਾ ਪਿਆਰ ਪੈ ਜੇ ਤੇ ਉਹ ਪਿਆਰ ਪਰਵਾਨ ਨਾ ਚੜ੍ਹੇ, ਬੰਦੇ ਨੂੰ ਜ਼ਿੰਦਗੀ ਦੀ ਹਰ ਖੁਸ਼ੀ ਮਿਲ ਜਾਵੇ ਤੇ ਆਪਣਾ ਪ੍ਰੇਮੀ ਜਾਂ ਪ੍ਰੇਮਿਕਾ ਨਾ ਮਿਲੇ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਮਿਲ ਕੇ ਵੀ ਉਹ ਸੱਖਣੀ ਹੁੰਦੀ ਹੈ। ਇਸ ਸਮੇਂ ਦਾ ਸੱਚ ਹੈ। Love at first sight, hate at minor reason ਬਣਦਾ। ਪਰ ਇਹ ਜਿਹੜਾ ਰੂਹਾਂ ਦਾ ਪਿਆਰ ਹੈ ਨਾ, ਇਹ ਠੀਕ ਹੈ ਕਿ ਅੱਜ ਕੱਲ੍ਹ ਵਿਚਾਰਕ ਮਤਭੇਦ ਹੁੰਦੇ ਨੇ, ਜਿਸ ਦੌਰਾਨ ਲੋਕਾਂ ਦੇ ਵਿੱਚ ਈਰਖਾ, ਲੋਕਾਂ ਦੇ ਵਿੱਚ ਲੜਾਈਆਂ, ਬਹੁਤ ਸਾਰੇ ਲੋਕ ਕਹਿੰਦੇ ਕਿ ਲਵ ਮੈਰਿਜ ਸਫਲ ਨਹੀਂ। ਪਰ ਗੱਲ ਇਹ ਹੈ ਕਿ ਮੈਰਿਜ ਤਾਂ ਅਰੇਂਜ ਵੀ ਸਫਲ ਨਹੀਂ, ਇਹ ਤੁਹਾਡੇ ਦੋਨਾਂ ਦੇ ਕੰਪਰੋਮਾਈਜ਼ 'ਤੇ ਮੁਨਹਸਰ ਕਰਦਾ ਹੈ। ਪਰ ਜਿਹੜਾ ਜਿਸ ਨੂੰ ਕਦੇ ਇਸ਼ਕ ਲੱਗਦਾ ਨਾ, ਕਿਉਂਕਿ ਇਸ਼ਕ ਹਕੀਕੀ ਠੀਕ ਹੈ ਔਖਾ ਮਿਲਦਾ ਹੈ, ਇਸ਼ਕ ਮਜਾਜੀ ਤੋਂ ਹੀ ਇਸ਼ਕ ਹਕੀਕੀ ਦੀ ਸ਼ੁਰੂਆਤ ਹੁੰਦੀ ਹੈ, ਫਿਰ ਬੰਦਾ ਮਾਰਫਤ ਦੀ ਮੰਜ਼ਿਲ ਤੋਂ ਪੁੱਜਦਾ ਹੈ। ਸੂਫੀਜ਼ਮ ਦੇ ਵਿੱਚ ਇਸ਼ਕ ਮਜਾਜੀ ਨੂੰ ਵੀ ਨਹੀਂ ਭੰਡਿਆ ਗਿਆ। ਇਸ਼ਕ ਮਜਾਜੀ ਜਿਹੜੀ ਕਿ ਸ਼ੁਰੂਆਤ ਦੇ ਵਿੱਚ ਹਰ ਬੰਦਾ ਕਰਦਾ ਹੈ ਜਵਾਨੀ ਦੇ ਵਿੱਚ, ਤੇ ਇਸੇ ਦੌਰਾਨ ਫਿਰ ਇਸ਼ਕ ਹਕੀਕੀ, ਅਸਲ ਦਾ ਇਸ਼ਕ, ਰੂਹਾਂ ਦਾ ਪਿਆਰ, ਤੇ ਫਿਰ ਮਾਰਫਤ ਦੀ ਮੰਜ਼ਿਲ, ਦਿਲ ਮੇਲਿਆਂ ਦੇ ਮੇਲੇ ਐਡਾ ਕੀ ਤੂੰ ਕਾਹਨ ਮੁੰਡਿਆ। ਸੋ ਦੁਨੀਆ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਪਵਿੱਤਰ ਪਾਕ ਲਵ ਸਟੋਰੀਆਂ ਵੀ ਹੋਈਆਂ ਨੇ। ਸੋ ਭਾਵੇਂ ਕਿ ਇਹਨਾਂ ਲਵ ਸਟੋਰੀਆਂ ਨੂੰ ਕਈ ਧਰਮ ਮਾਨਤਾ ਨਹੀਂ ਦਿੰਦੇ, ਪਰ ਤੁਸੀਂ ਵੇਖੋ ਕਿ ਪ੍ਰੇਮ ਲੀਲਾਵਾਂ ਦੇ ਵਿੱਚ ਉਹ ਭਾਵੇਂ ਕ੍ਰਿਸ਼ਨ ਜੀ ਨਾਲ ਜੁੜੀਆਂ ਹੋਣ, ਭਾਵੇਂ ਗੁਰੂ ਪਰਿਵਾਰ 'ਚ ਵੀ ਇਸ ਤਰ੍ਹਾਂ ਦੇ ਚੀਜ਼ਾਂ ਵਾਪਰੀਆਂ ਨੇ, ਗੁਰੂ ਪਰਿਵਾਰ ਦੇ ਅੰਗ ਸੰਗ ਕਈ ਚੀਜ਼ਾਂ ਵਾਪਰੀਆਂ ਨੇ ਜਿਨ੍ਹਾਂ ਨੂੰ ਤੁਸੀਂ ਕਿਸੇ ਰੂਪ ਦੇ ਵਿੱਚ ਕੰਸੀਡਰ ਕਰਦੇ ਹੋ। ਪਰ ਇਸ ਸਿਲਸਿਲੇ ਦੇ ਵਿੱਚ ਧਰਮ ਦੇ ਮਾਮਲੇ 'ਚ ਅਸੀਂ ਕਈ ਵਾਰੀ ਸੰਕੋਚੀ ਹੋ ਜਾਂਦੇ ਹਾਂ। ਜੇ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਹਦੇ ਵੀ ਦੋ ਤਿੰਨ ਰੂਪ ਨੇ।
ਇਸ ਨੂੰ ਇਸ਼ਕ ਹਕੀਕੀ ਨਾਲ, ਇਸ਼ਕ ਮਜਾਜੀ ਨਾਲ ਨਹੀਂ ਜੋੜਿਆ ਸਕਦਾ। ਇਹਨੂੰ ਸੱਚਾ ਸੁੱਚਾ ਆਤਮਾ ਪਰਮਾਤਮਾ ਦੇ ਇਸ਼ਕ ਨਾਲ ਜੋੜਿਆ ਜਾਂਦਾ, ਪਰਮਾਤਮਾ ਤੇ ਆਤਮਾ ਦੇ ਪਿਆਰ ਨਾਲ ਜੋੜਿਆ ਜਾਂਦਾ ਹੈ। ਪਰ ਗੱਲ ਇਹ ਹੈ ਕਿ ਰੂਹਾਂ ਦੇ ਪਿਆਰ ਵੀ ਹੁੰਦੇ ਨੇ। ਸੰਸਾਰ ਦੇ ਵਿੱਚ ਵਿਚਰਦਿਆਂ ਜਿਹੜੇ ਜਵਾਨੀ 'ਚ ਇੱਕ ਦੂਸਰੇ ਪ੍ਰਤੀ ਆਕਰਸ਼ਣ ਹੁੰਦਾ ਹੈ, ਇੱਕ ਮਰਦ ਦਾ ਇੱਕ ਔਰਤ ਪ੍ਰਤੀ, ਇੱਕ ਜਵਾਨ ਮੁਟਿਆਰ ਦਾ ਇੱਕ ਗੱਭਰੂ ਪ੍ਰਤੀ, ਉਹ ਭਾਵੇਂ ਸ਼ੁਰੂਆਤ ਇਸ਼ਕ ਮਜਾਜੀ ਤੋਂ ਸ਼ੁਰੂ ਹੁੰਦੀ ਹੈ, ਫਿਰ ਇਸ਼ਕ ਹਕੀਕੀ ਤੇ ਮਾਰਫਤ ਦੀਆਂ ਮੰਜ਼ਲਾਂ, ਜਿਸ ਤਰ੍ਹਾਂ ਸੂਫੀਜ਼ਮ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਜਾਂ ਹੋਰ ਸੂਫੀ ਸੰਤਾਂ ਨੇ ਸਮਝਾਇਆ। ਸੋ ਇਹ ਸੀ ਕਹਾਣੀ ਡਾਕੂ, ਲਿਖਤਮ ਗੁਰਦਿਆਲ ਸਿੰਘ, ਕਿਉਂਕਿ ਕਾਨੂੰਨ ਵੀ ਇਸ ਮੁਹੱਬਤਾਂ ਨੂੰ ਮਾਨਤਾ ਦਿੰਦਾ ਹੈ। ਹੀਰ ਰਾਂਝਾ ਦਾ ਇਸ਼ਕ ਵੀ ਫਿਰ ਉਹ ਉਸ ਵਕਤ ਦੇ ਇਨਸਾਫੀ ਰਾਜਿਆਂ ਦੇ ਦਰਬਾਰ 'ਚ ਪ੍ਰਵਾਨ ਚੜ੍ਹਦਾ ਹੈ। ਸਮਾਜ ਭਾਵੇਂ ਇਸ ਨੂੰ ਬਹੁਤ ਹੱਦ ਤੱਕ ਪ੍ਰਵਾਨ ਵੀ ਕਰਦਾ ਹੈ ਤੇ ਪ੍ਰਵਾਨ ਨਹੀਂ ਵੀ ਕਰਦਾ ਹੈ। ਖਾਸ ਕਰਕੇ ਜਦੋਂ ਧੀ ਕਿਸੇ ਆਪਣੇ ਦੀ ਹੁੰਦੀ ਹੈ, ਫਿਰ ਅਸੀਂ ਇਸ਼ਕ ਨੂੰ ਪ੍ਰਵਾਨ ਨਹੀਂ ਕਰਦੇ, ਪਰ ਜਦੋਂ ਪੁੱਤ ਆਪਣਾ ਹੁੰਦਾ ਤੇ ਉਸ ਦੇ ਇਸ਼ਕ ਨੂੰ ਫਿਰ ਸਮਾਜ ਤੇ ਉਸ ਦਾ ਪਰਿਵਾਰ ਪ੍ਰਵਾਨ ਵੀ ਕਰਦਾ ਹੈ। ਸੋ ਇਹ ਸੀ ਕਹਾਣੀ ਡਾਕੂ, ਲਿਖਤਮ ਗੁਰਦਿਆਲ ਸਿੰਘ। ਇਹਨਾਂ ਕਹਾਣੀ ਦੇ ਸੈਗਮੈਂਟ ਦੀ ਆਪਣੀ ਪਲੇਲਿਸਟ ਬਣੀ ਹੋਈ ਹੈ ਤੇ Tiwana Radio ਦੇ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਲਾਈਵ ਸੁਣਦੇ ਹੋ ਤੇ ਆਪਣੇ Tiwana Radio ਦੇ YouTube page ਤੇ ਇਹ ਪ੍ਰੋਗਰਾਮ ਆਪਣੇ ਅੱਜਕੱਲ੍ਹ ਹੁੰਦੇ ਨੇ। ਤੇ ਇਸ ਦੌਰਾਨ ਇਹਨਾਂ ਪ੍ਰੋਗਰਾਮਾਂ ਦਾ YouTube ਦਾ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। 9876309655 ਆਪਣਾ WhatsApp group number ਹੈ 980763 09655। ਲਖਵਿੰਦਰ ਸਿੰਘ ਕਹਿੰਦੇ ਜੀ ਪ੍ਰੋਫੈਸਰ ਗੁਰਦਿਆਲ ਸਿੰਘ ਮੇਰਾ ਟੀਚਰ ਹੁੰਦੇ ਸੀ ਬਰਜਿੰਦਰਾ ਕਾਲਜ ਦੇ ਵਿੱਚ। ਲਖਵਿੰਦਰ ਬਰਾੜ ਜੀ ਲਿਖਦੇ ਨੇ। ਦਲਵੀਰ ਸਿੰਘ ਰੰਧਾਵਾ ਕਹਿੰਦੇ ਬੜੀ ਵਧੀਆ ਕਹਾਣੀ, ਮਿਹਰਬਾਨੀ। ਤੇ ਲਓ ਦੋਸਤੋ, ਧੰਨਵਾਦ। ਤੇ।